ਆਮ ਆਦਮੀ ਪਾਰਟੀ ਦੇ ਐਮਪੀ ਚੋਣਾਂ ਦੇ ਨਵੇਂ ਉਮੀਦਵਾਰ ਕਰਮਜੀਤ ਅਨਮੋਲ ਜੀ ਦਾ ਕੋਟਕਪੂਰਾ ਅਤੇ ਫਰੀਦਕੋਟ ਪਹੁੰਚਣ ਤੇ ਕੁਲਤਾਰ ਸਿੰਘ ਸੰਧਵਾਂ, ਲੋਕ ਸਭਾ ਸਪੀਕਰ ਬਲਕਾਰ ਸਿੰਘ ਸਿੱਧੂ, ਐਮਐਲਏ ਰਾਜਪੁਰਾ ਫੂਲ ਮੱਖਣ ਸਿੰਘ ਬਰਾੜ ਕੈਨੇਡਾ, ਗੁਰਦਿੱਤ ਸਿੰਘ ਸੇਖੋਂ ਐਮਐਲਏ ਦੇ ਫਰੀਦਕੋਟ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਦੇਖੋ ਪੂਰੀ ਖਬਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਅੱਜ ਬੜਾ ਹੀ ਸੁਭਾਗਾ ਸਮਾਂ ਹੈ। ਬਾਬਾ ਫਰੀਦ ਨੇ ਬੜੀ ਕਿਰਪਾ ਕੀਤੀ ਆ, ਸਾਰੇ ਭਰਾ ਇਕੱਠੇ ਹੋਏ ਆ। ਸਰਦਾਰ ਬਲਕਾਰ ਸਿੰਘ ਸਿੱਧੂ, ਮਾਣਯੋਗ ਐਮਐਲਏ ਰਾਮਪੁਰਾ ਫੂਲ, ਇਹ ਵੀ ਇੱਥੇ ਪਹੁੰਚੇ ਆ। ਸਾਡੇ ਚੇਅਰਮੈਨ ਸਾਹਿਬ ਮਾਸਟਰ ਜੀ ਬੜੀ ਦੂਰੋਂ ਚੱਲ ਕੇ ਆਏ ਆ। ਮੱਖਣ ਬਰਾੜ ਜੀ ਨੇ ਟਰਾਲੀ ਵਾਲੀ ਗੱਲ ਸੁਣਾਈ ਆ। ਬੜਾ ਸੁਭਾਗਾ ਸਮਾਂ ਹੈ। ਸੋ ਬਾਈ ਜੀ, ਗੱਲ ਇਹ ਆ, ਮੈਂ ਤਾਂ ਜਿਹਨੂੰ ਵੀ ਮਿਲਦਾ ਉਹ ਕਹਿੰਦੇ ਜੀ ਹਲਕਾ ਫਰੀਦਕੋਟ ਦੇ ਲੋਕਾਂ ਦੇ ਇੱਕੋ ਬੋਲ, ਸਾਡਾ ਐਮਪੀ ਕਰਮਜੀਤ ਅਨਮੋਲ। ਸੋ ਗੱਲ ਇਹ ਤਾਂ ਮੋਹਰ ਲਾਤੀ ਆ। ਔਰ ਮੈਂ ਤਾਂ ਸ਼ੁਕਰਗੁਜ਼ਾਰ ਹਾਂ ਅਰਵਿੰਦ ਕੇਜਰੀਵਾਲ ਜੀ ਦਾ, ਸ਼ੁਕਰਗੁਜ਼ਾਰ ਹਾਂ ਸਾਡੇ ਮੀਰੇ ਕਾਰਵਾਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਐਡਾ ਹੀਰੇ ਵਰਗਾ ਕੈਂਡੀਡੇਟ ਹਲਕਾ ਫਰੀਦਕੋਟ ਤੋਂ ਲੋਕ ਸਭਾ ਵਾਸਤੇ ਭੇਜਿਆ। ਕਰਮਜੀਤ ਅਨਮੋਲ ਹਮੇਸ਼ਾ ਲੋਕਾਂ ਦੀ ਗੱਲ ਕਰਨ ਵਾਲਾ, ਲੋਕਾਂ ਲਈ ਆਵਾਜ਼ ਉਠਾਉਣ ਵਾਲਾ ਮਿਹਨਤੀ ਕੈਂਡੀਡੇਟ ਆਇਆ ਔਰ ਮੈਂ ਆਸ ਕਰਦਾ ਵੀ ਐਮਪੀ ਬਣ ਕੇ ਪੂਰੀ ਸੇਵਾ ਕਰਨਗੇ, ਸਾਡੇ ਹਲਕੇ ਦੀ ਪੂਰੀ ਸੇਵਾ ਕਰਨਗੇ। ਜਿੱਥੇ ਕਿਤੇ ਵੀ ਕੋਈ ਕਮੀਆਂ ਰਹੀਆਂ, ਆਪਾਂ ਸਾਰੀਆਂ ਪੂਰੀਆਂ ਕਰਾਂਗੇ, ਸਾਰੇ ਜਾਣੇ ਰਲ ਕੇ ਪੂਰੀਆਂ ਕਰਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਹੀ ਵਧੀਆ ਨਾਮਵਰ ਫਿਲਮਾਂ ਦੇ ਉੱਘੇ ਅਦਾਕਾਰ, ਪੰਜਾਬੀ ਲੋਕ ਗਾਇਕ ਕਰਮਜੀਤ ਅਨਮੋਲ ਜੀ ਨੂੰ ਲੋਕ ਸਭਾ ਫਰੀਦਕੋਟ ਤੋਂ ਟਿਕਟ ਦੇ ਕੇ ਨਵਾਜਿਆ। ਧੰਨਵਾਦ, ਮੁਬਾਰਕ ਅਨਮੋਲ ਜੀ ਨੂੰ। ਸਾਡਾ ਵੀਰ ਆ, ਕਿਉਂਕਿ ਸਾਡਾ ਸਾਥੀ ਆ, ਪੁਰਾਣਾ ਕਲਾਕਾਰ ਭਰਾ। ਖੁਸ਼ੀ ਚੜ੍ਹੀ ਪਈ ਆ ਵਿਆਹ ਜਿੰਨੀ ਸਾਰਿਆਂ ਨੂੰ, ਜੋ ਕੋਈ ਵਰਕਰ ਮਿਲਦਾ ਕਹਿੰਦੇ ਸਾਨੂੰ ਇੰਨਾ ਵਧੀਆ ਉਮੀਦਵਾਰ ਦਿੱਤਾ, ਧੰਨਵਾਦ। ਕਿਉਂਕਿ ਇਕੱਲੇ ਹਲਕੇ ਨਹੀਂ, ਮੈਂ ਬਾਹਰੋਂ ਵੀ ਕੱਲ੍ਹ ਅਸੀਂ ਚੰਡੀਗੜ੍ਹ ਤੋਂ ਆਏ ਆ, ਇੱਕੋ ਗੱਲ ਕਹਿ ਰਹੇ ਲੋਕ ਵੀ ਤੁਹਾਡੀ ਸੀਟ ਕਲੀਅਰ ਆ।
ਅਸੀਂ ਸਾਰੇ ਇਲਾਕਾ ਨਿਵਾਸੀ ਬਹੁਤ ਭਾਗਾਂ ਵਾਲੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਇੱਕ ਟੈਲੈਂਟਡ ਯੂਥ ਨੌਜਵਾਨ ਕਰਮਜੀਤ ਅਨਮੋਲ ਨੂੰ ਟਿਕਟ ਦੇ ਕੇ ਨਵਾਜਿਆ ਹੈ। ਮੈਂ ਸਮਝਦਾ ਬਹੁਤ ਇਹ ਸਰਦਾਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਇੱਥੋਂ ਟਿਕਟ ਦੇ ਕੇ ਇੱਕ ਬਹੁਤ ਹੀ ਦੂਰਅੰਦੇਸ਼ੀ ਵਾਲੀ ਗੱਲ ਕੀਤੀ ਹੈ।
ਘਰ ਘਰ ਦੇ ਵਿੱਚ ਇੱਕੋ ਇੱਕ ਸੁਨੇਹਾ ਲੈ ਕੇ ਜਾਵਾਂਗੇ, ਕਰਮਜੀਤ ਅਨਮੋਲ ਨੂੰ ਹੀ ਅਸੀਂ ਵੋਟਾਂ ਪਾਵਾਂਗੇ।
ਦੇਖੋ, ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ, ਜੋ ਇੱਕ ਪੰਜਾਬ ਦਾ ਉੱਘਾ ਕਲਾਕਾਰ ਹੈ, ਨਾਮੀ ਕਲਾਕਾਰ ਹੈ, ਉਹਨੂੰ ਟਿਕਟ ਦੇ ਕੇ ਨਵਾਜਿਆ। ਸੋ ਅੱਜ ਟਿੱਲਾ ਬਾਬਾ ਸ਼ੇਖ ਫਰੀਦ ਜੀ ਵਿਖੇ ਨਤਮਸਤਕ ਹੋਣ ਵਾਸਤੇ ਆ ਰਿਹਾ। ਅੱਜ ਉਹਨਾਂ ਦੀ ਪਹਿਲੀ ਫੇਰੀ ਹੈ ਫਰੀਦਕੋਟ ਦੇ ਅੰਦਰ। ਸੋ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਇੱਥੇ ਇਕੱਠੇ ਹੋਏ।
ਐਡੀ ਕੁ ਮਿਹਰ ਹੈ ਕਿ ਜਦੋਂ ਮੈਂ ਚੰਡੀਗੜ੍ਹੋਂ ਚੱਲਿਆ ਤੇ ਐਦਾਂ ਹੀ ਕਾਫਲਾ ਜੁੜਿਆ ਹੋਇਆ ਹੈ।
ਸਾਦਿਕ ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।